ਪਾਗਾ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਅਰਦਾਸਾਂ ਕਰੀ ਜਾਂਦਾ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਐ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਬੁਲਾ ਲਓ ਮੈਂ ਦੱਸਦਾ ਨਹੀਂ ਗੋਸ਼ ਵੀ ਕੀ ਹੈ ਕਿਉਂਕਿ ਆਪਦਾ ਝੁੱਗਾ ਚੱਕੀ ਹੈ ਨਾ ਆਪਦਾ ਹੀ ਨੰਗਾ ਹੁੰਦਾ ਟਿੱਡਾ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਕੱਤਰੇਤ ਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ ਚ ਵੀ ਐਂ ਐਂ ਇਹਨਾਂ ਨੇ ਧਰਮ ਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਐ ਦੇ ਨਾਲ ਆਹ ਬਣਿਆ ਐ ਦੇ ਨਾਲ ਆਹ ਬਣਿਆ ਇੱਥੋਂ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐਂ ਦਰਦੂਗਾ ਮੈਂ ਸਾਰਾ ਸਾਹਮਣੇ ਬਿਲਾਓ ਮੈਂ ਅੱਜ ਕਹਿਣਾ ਚਾਹਣਾ ਬਿਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਧੂਰੀ ਦੇ ਵਿੱਚ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਤੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜੋ ਸਵਦਾਬਲੀ ਵਰਤੀ ਗਈ ਹੈ ਜਾਂ ਇਹ ਕਹਿ ਲਈਏ ਅਫਵਾਹ ਫਲਾਉਣ ਦੀ ਸ਼ਾਸ ਇਹ ਜਾਂ ਕਹਿ ਲਈਏ ਕਿ ਇੱਕ ਤਰ੍ਹਾਂ ਦੀ ਧਮਕੀ ਕਿ ਮੈਨੂੰ ਪਤਾ ਲੱਗਿਆ ਕਿ ਮੈਨੂੰ ਸਕੱਤਰੇਤ ਤੇ ਬੁਲਾਉਣ ਨੂੰ ਫਿਰਦੇ ਸ਼੍ਰੋਮਣੀ ਕਮੇਟੀ ਸਕੱਤਰੇਤ ਤੇ ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਇਨਸਾਨ ਨੂੰ ਸਿੱਖ ਨੂੰ ਤਲਬ ਕੀਤਾ ਜਾਂਦਾ ਤਾਂ ਅਕਾਲ ਤਖਤ ਸਭ ਤੇ ਤਲਬ ਕੀਤਾ ਜਾਂਦਾ ਹੈ ਸਕੱਤਰੇਤ ਤੇ ਨਾ ਕਿ ਸ਼੍ਰੋਮਣੀ ਕਮੇਟੀ ਦੀ ਸਕੱਤਰੇਤ ਤੇ ਇਹ ਤੁਸੀਂ ਦਰੁਸਤ ਕਰੋ ਆਪਦਾ ਤੇ ਫਿਰ ਤੁਸੀਂ ਕਹਿ ਰਹੇ ਹੋ ਅਕੇ ਜੀ ਮੈਨੂੰ ਬੁਲਾਓ ਸਹੀ ਮੇਰੇ ਕੋਲੇ ਪਲੰਦੇ ਪਏ ਐ ਡੇ ਡੇ ਚਿੱਠੇ ਪਏ ਐ ਤੇ ਮੈਂ ਸਾਰੇ ਖੋਲ ਕੇ ਰੱਖ ਦੂੰ ਇਹਦਾ ਮਤਲਬ ਜੇ ਨਹੀਂ ਬੁਲਾਉਂਦੇ ਤਾਂ ਤੁਸੀਂ ਪੰਥ ਨਾਲ ਕੌਮ ਨਾਲ ਪੰਜਾਬ ਨਾਲ ਧੋਖਾ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪਤਾ ਕਿੱਥੋਂ ਕਿਹਨੇ ਲੈ ਕੇ ਕੀ ਬਣਾਇਆ ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੈ ਤਾਂ ਕੌਮ ਤੇ ਪੰਥ ਤੇ ਸਹਾਨ ਕਰੋ ਤੁਹਾਡੇ ਕੋਲੇ ਸਰਕਾਰ ਹੈ ਤੁਸੀਂ ਮੁੱਖ ਮੰਤਰੀ ਹੋ ਇੰਟੈਲੀਜੈਂਸੀ ਹੈ ਸਭ ਕੁਝ ਤੁਹਾਡੇ ਕੋਲੇ ਰਿਕਾਰਡ ਹੈ ਜੇ ਕਿਸੇ ਨੇ ਲੁੱਟਿਆ ਗੋਲਕ ਦਾ ਧਨ ਜੇ ਕਿਸੇ ਨੇ ਦਰਵਾਰਤੋਂ ਕੀਤੀ ਹੈ ਤਾਂ ਫੜ ਕੇ ਸਲਾਖਾਂ ਸਿੱਟੋ ਜਿੰਨਾ ਸਿੱਟੋ ਤਾਂ ਕਿ ਕੌਮ ਵੀ ਕਹੂਗੀ ਵੀ ਠੀਕ ਹੈ ਪਰ ਇਹ ਨਹੀਂ ਵੀ ਅਸੀਂ ਮੁੱਖ ਮੰਤਰੀ ਹੈਗੇ ਆ ਤੇ ਇੱਕੇ ਤਰ੍ਹਾਂ ਦਾ ਤੁਸੀਂ ਅਕਾਲ ਤਖਤ ਸਾਹਿਬ ਨੂੰ ਵੀ ਧਮਕਾ ਰਹੇ ਹੋ ਤੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਨੂੰ ਵੀ ਧਮਕਾ ਰਹੇ ਹੋ ਤੇ ਨਾਲ ਅਫਵਾਹਾਂ ਵੀ ਡਾ ਰਹੇ ਹੋ ਕਿ ਕਿੱਥੋਂ ਆਇਆ ਕਿੱਥੇ ਗਿਆ ਮੇਰੇ ਕੋਲ ਸਾਰਾ ਕੁਝ ਪਿਆ ਸਾਰਾ ਕੁਝ ਪਤਾ ਮੈਨੂੰ ਕੱਲੀ-ਕੱਲੀ ਗੱਲ ਦਾ ਪਤਾ ਤੁਸੀਂ ਇੱਕ ਪਾਸੇ ਇਹ ਕਹਿ ਰਹੇ ਹੋ ਵੀ ਮੈਨੂੰ ਪਤਾ ਤਦ ਮੈਨੂੰ ਕਿਉਂ ਨਹੀਂ ਨਸ਼ਾ ਕਰਦੇ ਕਿਉਂ ਨਹੀਂ ਕਾਰਵਾਈ ਕਰਦੇ ਮੇਰਾ ਕਹਿਣ ਦਾ ਭਾਵ ਸੱਤਾ ਦੇ ਨਸ਼ੇ 'ਚ ਪਾਵਰ ਦੇ ਨਸ਼ੇ 'ਚ ਤੁਸੀਂ ਜਾਣ ਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੋ ਕੌਮ ਦੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੈਲੰਜ ਕਰ ਰਹੇ ਹੋ ਜੋ ਬਹੁਤ ਮੰਦਭਾਗਾ ਨਹੀਂ ਕਰਨਾ ਚਾਹੀਦਾ ਤੁਹਾਡਾ ਕੰਮ ਹੈ ਤੁਹਾਨੂੰ ਕੌਮ ਨੇ ਪੰਜਾਬ ਨੇ ਨਿਮਹਿਤ ਕੀਤੀ ਹੈ ਸੂਬੇ ਦਾ ਮੁੱਖ ਮੰਤਰੀ ਬਣਾਇਆਗਾ ਤੇ ਲੋਕਾਂ ਦੇ ਜੋ ਰੋਜ਼ ਹੜਤਾਲਾਂ ਹੋ ਰਹੀਆਂ ਧਰਨੇ ਹੋ ਰਹੇ ਆ ਤਨਖਾਣ ਹੀ ਮਿਲ ਰਹੀਆਂ ਇੱਥੇ ਨਾ ਟੀਚਰ ਪੂਰੇ ਆ ਨਾ ਡਾਕਟਰ ਪੂਰੇ ਆ ਨਾ ਪ੍ਰੋਫੈਸਰ ਪੂਰੇ ਆ ਜੋ ਬੇਸਕ ਲੋੜਾਂ ਉਹ ਨਾ ਦੇ ਸਕੋ ਤੇ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਤੁਸੀਂ ਉਹ ਵੀ ਨਹੀਂ ਪੂਰੇ ਕਰ ਸਕੇ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਿਤੇ ਨਾ ਕਿਤੇ ਤੁਸੀਂ ਫੇਰ ਪੰਥ ਨੂੰ ਕੌਮ ਨੂੰ ਸੇ ਕੌਮ ਨੂੰ ਕਿਤੇ ਨਾ ਕਿਤੇ ਚੈਲੰਜ ਕਰ ਰਹੇ ਹੋ ਜਾਂ ਬਦਨਾਮ ਕਰ ਦਿਆ ਸ਼ਾਸ਼ਾ ਰਚ ਰਹੇ ਹੋ ਬਹੁਤ ਹੀ ਮੰਦ ਭਾਗ ਆ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ